ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਕਰਦੇ ਤੁਹਾਡਾ ਜੀ ਆਪਣੇ ਚੈਨਲ Vijay gocha dairy farm ਤੇ। ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ ਤੇ ਡਿਸਟ੍ਰਿਕਟ ਬਠਿੰਡਾ। ਵੀਡੀਓ ਬਣਾ ਰਹੇ ਹਾਂ ਜੀ ਇੱਕ ਫਾਰਮ ਚੋਂ, ਜਿਸ ਵਿੱਚ ਇੱਕ ਤੀਜਾ ਸੂਆ ਵਹਿੜ ਵਿਕਾਊ ਆ ਤੇ ਦੁੱਧ ਜਿਹਨੇ ਕਿ ਪਹਿਲਾਂ ਨੇ ਦਿੱਤਾ ਸੀਗਾ 40 ਕਿਲੋ, ਦੂਜੇ ਸੂਏ ਸੀਗਾ ਜਿਹੜਾ 45 ਕਿਲੋ ਦੁੱਧ ਸੀਗਾ ਜੀ। ਐਤਕੀ ਵਹਿੜ ਨੇ ਤੀਜਾ ਸੂਆ ਸੂਣਾ ਗਾ। ਆਓ ਜੀ, ਤੁਹਾਨੂੰ ਵਹਿੜ ਦਿਖਾਉਂਦੇ ਆ। ਆਹ ਵਹਿੜ ਆ ਜੀ। ਬਾਕੀ ਤੁਹਾਨੂੰ ਪਤਾ ਜੀ, ਫਾਰਮਾਂ 'ਚ ਤੋਰਨ ਤੋਰਨ ਜਗ੍ਹਾ ਥੋੜ੍ਹੀ ਜਿਹੀ ਘੱਟ ਹੀ ਹੁੰਦੀ ਹੈ ਤੇ ਵਹਿੜ ਵੱਡੀ ਬੁੱਢੀ ਬਹੁਤ ਆ, ਸੋਹਣੀ ਬਹੁਤ ਆ। ਲਗਭਗ ਐ ਮੰਨ ਲਓ ਜੀ 5 ਫੁੱਟ ਹਾਈਟ ਹੋਊਗੀ ਗਾਂ ਦੀ ਜੀ। ਲੇਵਾ ਬਾਈ ਦੱਸਦਾ, ਕਹਿੰਦਾ ਸੂਣ ਵੇਲੇ, ਸੂਣ ਮੌਕੇ ਗਾਂ ਤੋਂ ਬੈਠਿਆ ਉੱਠਿਆ ਨਹੀਂ ਜਾਂਦਾ, ਇੰਨਾ ਲੇਵਾ ਤਿਆਰ ਕਰਦੀ ਹੈ। ਬਾਈ ਦਾ ਆਪਾਂ ਨੰਬਰ ਸਕਰੀਨ ਤੇ ਉੱਤੇ ਦੇਵਾਂਗੇ, ਜਿਸ ਵੀਰ ਨੇ ਖਰੀਦਣੀ ਹੈ ਉਹ ਨੰਬਰ ਤੇ ਕਨੈਕਟ ਕਰ ਸਕਦੇ ਹੋ ਤੁਸੀਂ। ਐਤਕੀ ਆਰਾਮਦਾਰੀ ਨਾਲ 50 ਕਿਲੋ ਦੁੱਧ ਦੇ ਦੂਗੀ। ਵਹਿੜ ਬਹੁਤ ਚੰਗੀ ਬਾਈ ਕੋਲੇ, ਬਾਕੀ ਸਾਰੀਆਂ ਸਾਰੀਆਂ ਵਹਿੜਾਂ ਬਹੁਤ ਚੰਗੀਆਂ ਹੈਗੀਆਂ। ਦੇਖੋ, ਬਾਕੀ ਬਾਈ ਫਾਰਮ ਵੱਡਾ ਹੋਰ ਕਰ ਰਿਹਾ, ਇਸ ਕਰਕੇ ਉਹ। ਧੰਨਵਾਦ ਜੀ ਸਾਰਿਆਂ ਦਾ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਜਲਦੀ ਪਹੁੰਚ ਸਕੇ। ਮਿਲਦੇ ਹਾਂ ਕੋਈ ਜਲਦੀ ਨਵੀਂ ਵੀਡੀਓ ਦੇ। ਧੰਨਵਾਦ ਜੀ ਸਾਰਿਆਂ ਦਾ।